ਕੀ ਨਾਮ ਹੈ ਤੁਹਾਡਾ ਜੀ?
ਦਲੀਪ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੁਹਾਰ ਖੀਵਾ ਮਨਸਾ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਰਹੇ ਚਾਲੀ ਪੰਜਾਹ ਸਾਲਾਂ ਤੋਂ ਰਹਿ ਰਹੇ ਹਾਂ।
ਹੁਣ ਘਰ ਖਾਲੀ ਹੋ ਰਹੇ ਨੇ, ਕੀ ਕਾਰਨ ਹੈ?
ਕਾਰਨ ਹੈ ਜਿਹੜਾ ਰਾਤ ਸਰਜੀਕਲ ਸਟ੍ਰਾਈਕ ਕੀਤੀ ਸੀ ਭਾਰਤ ਨੇ ਪਾਕਿਸਤਾਨ ਤੇ, ਇਸ ਕਰਕੇ ਦੁਨੀਆ ਮੰਨ ਲੈ ਥੋੜੀ ਜਿਹੀ ਖੌਫ ਵਿੱਚ ਹੈ, ਕਿਉਂ ਸਾਡਾ ਆ ਚਾਰ ਪਿੰਡ ਹੈਗੇ ਨੇ, ਇਹ ਵਲਗੇ ਚ ਆਉਂਦੇ ਨੇ। ਮੰਨ ਲੈ ਇੱਧਰ ਵੀ ਬਾਰਡਰ ਹੈ, ਇੱਧਰ ਵੀ ਬਾਰਡਰ, ਥੋੜਾ ਇੱਕ ਕਿਲੋਮੀਟਰ ਹੈ ਜਿੱਥੋਂ ਆਪਾਂ ਲੰਘੀ ਗਿਆ ਪਿੱਛੇ ਤੋਂ ਦੇਖੇ ਹੁਣ ਟ੍ਰੇਨ ਤੋਂ। ਇਸ ਕਰਕੇ ਦੁਨੀਆ ਵੀ ਪਿੱਛੇ ਆਦਾ ਥੋੜਾ ਜਿਹਾ ਵਲਗੇ ਤੋਂ ਮੰਨ ਲੈ ਵੀ ਬਾਰਡਰ ਹੈ, ਇੱਧਰ ਵੀ ਬਾਰਡਰ ਹੈ ਵਲਗਾ।
ਕੀ ਲੱਗਦਾ ਵੀ ਜੰਗ ਦਾ ਮਾਹੌਲ ਬਣੇਗਾ?
ਜੰਗ ਦਾ ਮਾਹੌਲ ਤਾਂ ਨਹੀਂ ਬਣਦਾ ਇੰਨਾ, ਕੋਈ ਨੌਬਤ ਨਹੀਂ ਆਉਂਦੀ, ਫਿਰ ਵੀ ਥੋੜਾ ਪਿੱਛੇ ਆਦੇ ਬੱਚਿਆਂ ਨੂੰ ਲਿਜਾਣਾ ਚਾਹੀਦਾ ਥੋੜਾ ਬਹੁਤਾ ਸਮਾਂ।
ਇਕਹੱਤਰ 'ਚ ਵੀ ਜੰਗ ਲੱਗੀ ਸੀ, ਉਦੋਂ ਹਾਲਾਤ ਕਿਵੇਂ ਸੀ?
ਉਦੋਂ ਵੀ ਹਾਲਾਤ ਉਦੋਂ ਤਾਂ ਮਾੜੇ ਹੈਗੇ ਸੀ, ਉਦੋਂ ਤਾਂ ਮੰਨ ਲੈ ਛੋਟੇ ਬ- ਗੋਲੀਆਂ ਨਾਲ ਹੁੰਦੀ ਸੀ ਲੜਾਈ, ਹੁਣ ਉਹ ਚੀਜ਼ ਨਹੀਂ ਹੈਗੀ, ਹੁਣ ਤਾਂ ਜਹਾਜ਼ਾਂ ਨਾਲ ਹੀ ਹੋਏਗੀ।
ਸਰਕਾਰ ਸੰਭਾਲ ਰਹੀ ਹੈ ਹੁਣ ਤੁਹਾਨੂੰ?
ਹਾਂਜੀ ਹਾਂਜੀ, ਸਰਕਾਰ ਤਾਂ ਹਾਲੀ ਕੁਛ ਨਹੀਂ ਸਰਕਾਰ ਨੇ ਕਿਹਾ ਵੀ ਤੁਸੀਂ ਉੱਠੋ ਜਾਂ ਫੌਜ ਨੇ ਕੁਛ ਨਹੀਂ ਹਾਲੀ ਕਿਸੇ ਕੋਲ ਵੀ ਕੋਈ ਗੱਲ ਉਹਨਾਂ ਨੇ।
ਪਾਕਿਸਤਾਨੀ ਫੌਜ ਦੀ ਆਵਾਜ਼ ਆਉਂਦੀ ਹੈ ਇੱਥੇ?
ਹਾਂਜੀ, ਨਹੀਂ ਆਵਾਜ਼ ਆਉਂਦੀ ਨਹੀਂ ਆਈ,
ਪਾਕਿਸਤਾਨੀ ਕੋਈ ਸਪੀਕਰਾਂ ਦੀ ਆਵਾਜ਼ ਆਉਂਦੀ ਹੈ?
ਨਹੀਂ ਕੁਛ ਨਹੀਂ ਆਉਂਦੀ ਇੱਧਰ। ਹਾਂ, ਕੋਈ ਇਹੋ ਜਿਹੀ ਨਹੀਂ ਗੱਲ।
ਕੀ ਮੰਗ ਕਰਦੇ ਹੋ?
ਮੰਗ ਕਰਨੇ ਆ ਜੇ ਪ੍ਰਸ਼ਾਸਨ ਸਰਕਾਰ ਸਾਨੂੰ ਪਿੱਛੇ ਵਾ ਚਾਰ ਪਿੰਡਾਂ ਨੂੰ ਕਿਉਂ ਪਿੱਛੇ ਕਰੇ ਤਾਂ ਸਾਨੂੰ।
ਕਿਹੜੇ ਕਿਹੜੇ ਚਾਰ ਪਿੰਡ?
ਮੁਹਾਰ ਜਮਸ਼ੇਰ ਜਿਹੜਾ ਪਾਰ ਹੈ, ਮੁਹਾਰ ਖੀਵਾ ਮਨਸਾ, ਮੁਹਾਰ ਸੋਨਾ ਤੇ ਮੁਹਾਰ ਖੀਵਾ ਭਵਾਨੀ, ਇਹ ਚਾਰ ਪਿੰਡ ਹੈਗੇ ਆ ਬਾਰਡਰ ਦੇ ਅੱਗੇ ਵਿੱਚ। ਇਹਨਾਂ ਸਰਕਾਰ ਘੇਰੇ ਦੇ ਵਿੱਚ ਘੇਰੇ ਦੇ ਵਿੱਚ ਹੈਗੇ ਨੇ ਵੀ ਪਿੱਛੇ ਆਦਾ ਕੋਈ ਸਾਨੂੰ ਤੰਬੂ ਦੇਵੇ, ਮੰਨ ਲੈ ਕੁਛ ਕਿੱਧਰ ਰਹਿਣ ਦਾ ਪ੍ਰਬੰਧ ਹੋਵੇ ਤਾਂ ਤਾਂ ਹੀ।
ਹੁਣ ਕਿੱਥੇ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਕਿਉਂ ਬੱਚੇ। ਹਾਂਜੀ, ਹੁਣ ਸਮਾਨ ਪਿੱਛੇ ਹੀ ਕੋਈ ਰਿਸ਼ਤੇਦਾਰਾਂ ਕੋਲ ਜਾ ਰਹੀ ਹੈ, ਕੋਈ ਕਿੱਥੇ ਜਾ ਰਹੀ ਹੈ।
ਹੁਣ ਸਮਾਨ ਕਿੱਥੇ ਜਾ ਰਿਹਾ? ਇਕਹੱਤਰ ਦੇ ਵਿੱਚ ਪਿੰਡ ਖਾਲੀ ਹੋ ਗਏ ਸੀ?
ਹਾਂ, ਗੱਤਰ ਚ ਚਲਦੀ ਚ ਮੰਨ ਲੈ ਜਦੋਂ ਗੋਲੀ ਚੱਲੀ ਸੀ ਨਾ, ਉਦੋਂ ਰਾਤ ਨੂੰ ਖਾਲੀ ਹੋਏ ਸੀ ਪਿੰਡ ਆਪੋ ਆਪਣੇ।
ਤੇ ਕਿੰਨ ਕਿੰਨੇ ਸਮੇਂ ਖਾਲੀ ਰਹੇ ਸੀ?
ਹਾਂਜੀ,
ਕਿੰਨੇ ਸਮੇਂ ਖਾਲੀ ਰਹੇ ਸੀ?
ਉਹ ਸਮੇਂ ਤਾਂ ਫਿਰ ਲੱਗ ਗਏ ਸੀ ਪਿੱਛੇ ਪੰਜ ਛੇ ਮਹੀਨੇ ਲੱਗ ਲੱਗ ਗਏ ਸੀ ਫਿਰ ਵਾਪਸੀ।
ਇੱਥੇ ਪਾਕਿਸਤਾਨੀ ਸੈਨਾ ਆ ਗਈ ਸੀ ਇੱਥੇ ਪਿੰਡਾਂ 'ਚ?
ਹਾਂਜੀ, ਹਾਂ, ਪਿੰਡ 'ਚ ਆ- ਇੰਨੀ ਫੌਜ ਨਹੀਂ, ਮਤਲਬ ਫੌਜ ਨਹੀਂ ਹੁੰਦੀ ਸੀ ਇੰਨੀ, ਦੋ ਚਾਰ ਬੰਦੇ ਹੁੰਦੇ ਸੀ ਪਿੰਡ ਦੇ। ਆ ਗਏ ਸੀ, ਹਾਂਜੀ ਹਾਂਜੀ, ਆ ਗਏ ਸੀ,
ਪਾਕਿਸਤਾਨੀ ਆ ਗਏ ਸੀ?
ਉਹ ਲੁੱਟ ਲਿਆ ਸਮਾਨ ਸਾਰਾ ਉਹਦਾ।
ਸਮਾਨ ਸਾਰਾ ਲੈ ਗਏ ਸੀ ਇੱਥੋਂ।
ਸਮਾਨ ਲੈ ਗਏ ਸੀ। ਇਹ ਫਿਰ ਸਾਰਾ ਦੁਬਾਰਾ ਬਣਾਇਆ?
ਹਾਂਜੀ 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 ਹਾਂਜੀ, ਬਾਕੀ ਦੁਬਾਰਾ ਬਣਾਇਆ।
ਕੀ ਨਾਮ ਹੈ ਤੁਹਾਡਾ ਜੀ?
ਆਪਣੇ ਵਜੀਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮਨਸੇ ਮਾਰ ਖੀਵਾ।
ਸਮਾਨ ਬੰਨ੍ਹ ਰਹੇ ਲੋਕੀ, ਕੀ ਕਹਿਣਾ ਚਾਹੁੰਦੇ ਹੋ?
ਸਮਾਨ ਹੁਣ ਲਿਜਾਣਾ ਹੀ ਪੈਣਾ ਦਾ।
ਕਿਉਂ, ਕੀ ਕਾਰਨ ਮੰਨਦੇ ਹੋ?
ਗਰਮ ਜ਼ਿਆਦਾ ਐਰੀ ਹੋਇਆ ਪਿਆ।
ਇਕਹੱਤਰ 'ਚ ਵੀ ਇੱਦਾਂ ਦੇ ਹਾਲਾਤ ਹੋਏ ਸੀ?
ਔਰ ਉਹਦੇ ਵਲੇ ਗਿਆ ਸੀ ਵਿੱਚ।
ਤੇ ਹੁਣ ਅ, ਫਿਰ ਸੈਨਾ ਲੱਗ ਗਈ ਹੈ?
ਹਾਂ, ਲੱਗੀ ਜਾਂਦੀ ਹੈ।
ਲੱਗ ਰਹੀ ਹੈ।
ਹਾਂ।
ਕਿੰਨਾ ਕੁ ਸਮਾਨ ਕੱਢ ਰਹੇ ਹੋ ਘਰਾਂ ਦਾ?
ਸਮਾਨ ਹੁਣ ਹੌਲੀ ਹੌਲੀ ਜਿੰਨਾ ਕੁ ਹੁੰਦਾ ਜੇ ਛਿੱਕੀ ਜਾਂਦੇ ਆ।
ਕਿੱਥੇ ਲੈ ਕੇ ਜਾ ਰਹੇ ਹੋ?
ਪਿੱਛੇ ਜਾਵਾਂ ਜਿੱਥੇ ਟਾਈਮ ਪਾਸ ਹੋ ਗਿਆ।
ਇੱਥੋਂ ਪਾ- ਪਾਕਿਸਤਾਨ ਕਿੰਨੀ ਦੂਰ ਹੈ ਜਿੱਥੇ ਖੜੇ ਆ?
ਆ ਇੱਕ ਅੱਧਾ ਕਿਲੋਮੀਟਰ ਹੈਗਾ।
ਅੱਧਾ ਕਿਲੋ। ਕੀ ਕੋਈ ਉਹ ਉਧਰ ਦੀ ਆਵਾਜ਼ਾਂ ਇੱਧਰ ਆਈਆਂ ਨੇ, ਕੋਈ ਅਨਾਉਂਸਮੈਂਟ ਆਈ ਹੈ ਜਾਂ ਇੱਧਰੋਂ ਕੁਝ ਹੋਇਆ, ਕੀ ਹੋ?
ਲੋ ਸਮਾਨ ਦੀ ਫੌਜ ਲੱਗੀ ਜਾਂਦੀ ਹੈ।
ਪਾਕਿਸਤਾਨ ਦੀ ਕੋਈ ਲੱਗ ਰਹੀ ਹੈ, ਵਿਖਦੀ ਹੈ ਇੱਥੋਂ?
ਹਾਂ, ਪੂਰੀ ਤਿਆਰੀ ਕੀਤੀ ਗਈ। ਹਾਂ।
ਤੇ ਉਹ ਡਰ ਦੀ ਵਜ੍ਹਾ ਨਾਲ ਸਮਾਨ ਕੱਢ ਰਹੇ ਹੋ?
ਔਰ
ਭਾਰਤੀ ਫੌਜਾਂ ਨਹੀਂ ਲੱਗਣੀਆਂ?
ਲੱਗੀ ਜਾਂਦੀ ਹੁਣ।
ਉਹਨਾਂ ਦੇ ਅਤਵਾਰ ਹੈ ਭਾਰਤੀ ਫੌਜਾਂ ਦੇ।
ਅਤਬਾਰ ਤਾਂ ਹੈਗਾ ਹੀ ਹੈ ਵੀ ਕੀ ਪਤਾ ਕਿਸੇ ਟਾਈਮ ਚੱਲ ਜਾਣੀ ਜੰਗ। ਸਾਨੂੰ ਤਾਂ ਉਹ ਪਿੱਛੇ ਹੈਗਾ, ਮੰਨ ਲਾ ਸਾਧਨ ਉੱਥੇ ਲੱਗਣ ਦਾ ਰਾਹ ਹੀ ਨਹੀਂ ਹੈਗਾ। ਥੋੜਾ ਏਰੀਆ ਹੈਗਾ ਦਾ, ਅੱਧਾ ਕਿਲੋਮੀਟਰ ਹੈਗਾ। ਨਾ ਦੀ ਫੌਜ ਉਹ ਪੂਰੀ ਲੱਗੀ ਪਈ ਉੱਥੇ।
ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਮੰਗ ਕਰਨੇ ਆ ਵੀ ਸਾਡੀ ਕੋਈ ਸੁਣਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਸਾਡੇ ਬਾਰੇ ਪਤਾ ਨਹੀਂ ਹੈਗਾ ਵੀ ਜਨਤਾ ਭਾਵੇਂ ਸਾਰੀ ਮਰ ਜਾਵੇ, ਕੋਈ ਸਿਰਦਰਦੀ ਸਰਕਾਰਾਂ ਨੂੰ। ਕੋਈ ਸਾਨੂੰ ਕੋਈ ਪਿੱਛਾ ਥਾਂ ਨਹੀਂ ਦਿੱਤੀ, ਕਿਉਂਕਿ ਸਾਡਾ ਰਹਿਣ ਦਾ ਵੀ ਪ੍ਰਬੰਧ ਹੈਗਾ ਪਿੱਛੇ ਜਾ ਤੇ ਵੀ ਸਾਨੂੰ ਤਾਂ ਇਹੀ ਸਮਝਦੇ ਨਾ ਵੀ ਇਹ ਭਾਵੇਂ ਜੋ ਖਤਮ ਹੋ ਜਾਵੇ ਸਰਕਾਰਾਂ।
ਇਹ ਪਿੰਡ ਕਿਹੜਾ ਹੈ?
ਹਾਂ, ਉਹਨੇ ਕਹਿ ਦੇਣਾ ਵੀ ਠੀਕ ਹੈ ਵੀ ਐਂ ਹੈ, ਹੱਥ ਖੜੇ ਕਰਨੇ ਵੀ ਜਨਤਾ ਦੀ ਬੜੀ ਸੇਵਾ ਕਰ ਰਹੇ ਹੈ, ਕੁਛ ਨਹੀਂ ਸੇਵਾ ਹੈਗੀ। ਕੋਈ ਅਫਸਰ ਆਉਂਦਾ ਕਹਿੰਦਾ ਠੀਕ ਹੈ, ਬੈਠੇ ਰਹੋ ਇੱਥੇ।
ਪਿੰਡ ਕਿਹੜਾ ਹੈ?
ਮਰਸਾ ਮਾਰ ਖੀਵਾ।
ਪਿਛਾ ਹੀ ਠੀਕ ਹੈ ਦਾਤ ਹੀ।
ਸਮਾਨ ਕਿਉਂ ਇਕੱਠਾ ਕਰ ਰਹੇ ਹੋ?
ਵੀ ਜਵਾਕ ਬੱਚੇ ਨਿੱਕੇ ਨਿੱਕੇ ਨੂੰ ਤੇ ਵੀ ਪਿਛਾ ਖਪ ਕਰ ਲਈਏ ਵੀ।
ਮਾਹੌਲ ਖਰਾਬ ਹੈ ਤਾਂ ਕਰ ਰਹੇ ਹੋ?
ਹਾਂ, ਮਾਹੌਲ ਖਰਾਬ ਹੈ।
ਇਸ ਤੋਂ ਪਹਿਲਾਂ ਇਕਹੱਤਰ 'ਚ ਵੀ ਜੰਗ ਲੱਗੀ ਸੀ, ਉਦੋਂ ਹੈਗੇ ਸੀ ਤੁਸੀਂ?
ਹਾਂ, ਹੈਗੇ ਸੀ।
ਉਦੋਂ ਹਾਲਾਤ ਕਿਵੇਂ ਸੀ?
ਉਹਦਾ ਵੀ ਹਾਲਾਤ ਬੜੀ ਮਾੜੀ ਹੋਈ ਹੁੰਦੀਆਂ ਨੇ, ਪਰ ਹੁਣ ਤਾਂ ਹੁਣ ਕੀ ਪਤਾ ਕਿਵੇਂ ਜਾਈਏ ਮੌਕਾ।
ਕੋਈ ਅਨਾਉਂਸਮੈਂਟ ਹੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਕਿ ਆਪੇ ਹੀ ਇਹਤਿਆਤ ਵਰਤ ਰਹੇ ਹੋ?
ਆਪੇ ਹੀ ਡਰਦੇ ਵੇ ਆ ਖਬਰਾਂ ਹੁਣ ਹੁਣ ਕੇ।
ਕੀ ਪਿੰਡ ਵਾਲਿਆਂ ਜਾਂ ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਕੀ ਪਤਾ ਹੁਣ ਕੀ ਕਰਦੇ ਨੇ, ਕੋਈ ਸਮਝ ਕੋਈ ਨਹੀਂ ਆਉਂਦੀ।
ਇਕਹੱਤਰ ਵਿੱਚ ਜਦੋਂ ਅ, ਜੰਗ ਹੋਈ, ਉਦੋਂ ਸੰਭਾਲਾ ਹੈਗਾ ਸੀ?
ਹਾਂ, ਹੈਗਾ ਸੀ ਮੈਨੂੰ।
ਕੀ ਹਾਲਾਤ ਸੀ ਉਦੋਂ?
ਉਹਦਾ ਵੀ ਐਵੇਂ ਹੀ ਬਸ ਬੰਬ ਗੋਲੀ ਸੱਟਿਆ ਨੇ, ਜਾ ਚੱਲਿਆ ਹੈ।
ਪਿੰਡ ਖਾਲੀ ਹੋਏ ਸੀ ਉਦੋਂ?
ਪਿੰਡ ਖਾਲੀ ਹੋ ਗਿਆ ਸੀ, ਆ ਬਲਗੇ ਪੈ ਗਏ ਸੀ।
ਮਲਗੇ ਪੈ ਗਏ ਸੀ।
ਹਾਂ।
ਕਿੰਨੇ ਦਿਨ ਪਿੰਡੋਂ ਬਾਹਰ ਰਹੇ ਸੀ ਤੁਸੀਂ?
ਅਸੀਂ ਤਾਂ ਦੋ ਤਿੰਨ ਸਾਲ ਪਿਛਾ ਰਹੇ। ਤਿੰਨ ਸਾਲ ਪਿਛਾ ਰਹੇ।
ਦੋ ਤਿੰਨ ਸਾਲ। ਤੇ ਜਦੋਂ ਦੁਬਾਰਾ ਪਿੰਡ ਆਏ ਤਾਂ ਜਗ੍ਹਾ ਮਿਲ ਗਈ ਸੀ?
ਮੁੜ ਉਹੀਓ ਯਾਦ ਘਰ ਸੰਭਾਲੇ ਜਿਹੜੇ ਛੱਡ ਗਏ।
ਘਰ ਖਾਲੀ ਰਹੇ?
ਹਾਂ, ਖਾ- ਖਾਲੀ ਘਰ ਕਰ ਰਹੇ।
ਘਰ ਖਾਲੀ। ਪਾਕਿਸਤਾਨੀ ਸੈਨਾ ਆਈ ਸੀ?
ਪਾਕਿਸਤਾਨ ਨਹੀਂ, ਵੀ ਪਾਕਿਸਤਾਨੀ ਸਮਾਨ ਸਾਰਾ ਢੋਲ ਗਿਆ ਤੇ ਪਾਕਿਸਤਾਨ ਬੱਦੇ ਬੂਹੇ ਛੱਡ ਗਏ।
ਇੱਥੋਂ ਸਮਾਨ ਪਾਕਿਸਤਾਨ ਵਾਲੇ ਲੈ ਗਏ?
ਹਾਂ, ਸਾਰਾ ਸਮਾਨ ਚੁੱਕ ਲਗਿਆ।
ਤੇ ਹੁਣ ਤੁਸੀਂ ਸਮਾਨ ਪਹਿਲਾਂ ਸਾਂਭ ਰਹੇ ਹੋ?
ਹੁਣ ਪਹਿਲੇ ਹੀ ਡਰ ਲੱਗਾ ਖੜਾ ਤਾ।
ਸਰਪੰਚ ਸਾਹਿਬ, ਪਿੰਡ ਖਾਲੀ ਹੋ ਰਿਹਾ ਹੈ, ਤੁਹਾਡਾ ਪਿੰਡ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਜੀ ਉਹ ਕਿਹੜਾ ਜੰਮੂ ਵਿੱਚ ਹੋਇਆ ਸੀ, ਉਹਦੀ ਵਜ੍ਹਾ ਨਾਲ ਪਾਕਿਸਤਾਨ ਨੇ, ਆਪਣੇ ਭਾਰਤ ਨੇ ਹਮਲਾ ਜਿਹਾ ਕੀਤਾ ਤਾਂ ਕੀ ਪਤਾ ਹੁਣ ਅਸੀਂ ਤਾਂ ਘੇਰੇ ਦੇ ਵਿੱਚ ਬੈਠੇ ਬਾਰਡਰ ਦੇ, ਚਾਰ ਚੁਫੇਰੋਂ ਤਿੰਨ ਪਾਸੋਂ ਬਾਰਡਰ ਹੈਗਾ ਹੈ। ਅਸੀਂ ਐਨ ਵੀ ਸੁਰੱਖਿਆ ਥਾਵਾਂ ਦੇ ਅੰਦਰ, ਕੀ ਪਤਾ ਪਾਕਿਸਤਾਨ ਕਿਤੇ ਨੇੜੂ ਅਟੈਕ ਨਾ ਕਰ ਦੇ।
ਕਹਿੰਦੇ ਇਕਹੱਤਰ ਚ ਵੀ ਇਹ ਹਾਲਾਤ ਬਣੇ ਸੀ?
ਹਾਂਜੀ, ਇਕਹੱਤਰ ਵਿੱਚ ਵੀ ਸਾਡੇ ਬਜ਼ੁਰਗ, ਸਾਡਾ ਤਾਂ ਉਦੋਂ ਜਨਮ ਹੈਗਾ ਸੀ, ਬਜ਼ੁਰਗ ਸਾਡੇ ਆਂਦੇ ਵੀ ਸਮਾਨ ਵਿੱਚ ਛੱਡ ਦਿੱਤੇ, ਉਹ ਇੱਥੇ ਪਾਕਿਸਤਾਨ ਵਾਲੇ ਆ ਗਏ ਸੀ ਸਾਡੇ ਪਿੰਡਾਂ 'ਚ, ਕੋਈ ਦਰਖਤ ਨਹੀਂ ਛੱਡ ਗਏ, ਕੋਈ ਮਕਾਨ ਨਹੀਂ ਛੱਡ ਗਏ, ਸਾਰਾ ਮਤਲਬ ਜੋ ਸਮਾਨ ਰਹਿ ਗਿਆ, ਸੂਈ ਤੱਕ ਵੀ ਨਾ, ਉਹ ਸਾਰੇ ਠਾ ਕੇ ਲੈ ਗਏ ਸੀ।
ਉਹ ਪਾਕਿਸਤਾਨ ਲੈ ਗਏ ਸੀ?
ਹਾਂਜੀ, ਲੈ ਗਏ ਸੀ।
ਤੇ ਹੁਣ ਤੁਸੀਂ ਸਮਾਨ ਪਹਿਲਾਂ ਵਾ- ਕੱਢ ਰਹੇ ਹੋ?
ਅਸੀਂ ਹੁਣ ਜਦ ਸਮਾਨ ਤੁਹਾਨੂੰ ਜੇ ਵੇਖ ਕੇ ਤਾਂ ਘਰ ਤਾਂ ਮੁੱਕਦਾ ਹੀ ਨਹੀਂ। ਅੱਜ ਤਾਂ ਮੇਨ ਮੇਨ ਜਿਹੜਾ ਰਸਤ ਪਾਣੀ ਜਾਂ ਕੋਈ ਮਾੜੇ ਮੋਟੇ ਦਾਣੇ, ਕੋਈ ਵੀ ਇਸ ਤਰ੍ਹਾਂ ਹੀ ਲੈ ਜਾਣੇ, ਬਾਕੀ ਪੀਏ ਹੀ ਆ ਹੁਣ ਇੱਥੇ, ਸਾਰਾ ਸਮਾਨ ਤਾਂ ਨਹੀਂ ਲਿਜਾ ਸਕਦੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਹੁਣ ਸੁਰੱਖਿਆ ਸਾਨੂੰ ਥਾਂ ਤੇ ਪਿੱਛੇ ਸਾਨੂੰ ਜਗ੍ਹਾ ਦੇਵਣ ਜਾਂ ਕੋਈ ਮੁਹੱਈਆ ਕਰਵਾਉਣ ਜਾਂ ਕੈਂਪ ਲਾ ਉੱਤੇ ਲਾ ਦੇ ਦੇਵਣ ਜਾਂ ਸਕੂਲਾਂ 'ਚ ਸਾਨੂੰ ਦੇਵਣ, ਕਿਉਂ ਅਸੀਂ ਕਿੱਥੇ ਜਾ ਕੇ ਨੰਗੀ ਥਾਂ ਤੋਂ, ਤੋਂ ਬਾਰਿਸ਼ ਦਾ ਵੀ ਟਾਈਮ ਹੈਗਾ ਹੈ। ਅਸੀਂ ਕਿੱਥੇ ਪਵਾਂਗੇ?
ਪਸ਼ੂ ਵੀ ਪਿੰਡਾਂ 'ਚ ਨੇ, ਉਹ ਵੀ ਲਿਆ ਰਹੇ ਹੋ?
ਪਸ਼ੂ ਨਹੀਂ, ਪਸ਼ੂ ਤਾਂ ਹੁਣ ਖੜੇ ਨੂੰ ਇੱਕ ਇੱਕ ਬੰਦਾ ਰਵਾਂਗੇ, ਇਵੇਂ ਕਿਵੇਂ ਹੁੰਦੀ ਤਾਂ ਫਿਰ ਉਹਨਾਂ ਨੂੰ ਰਸਤੇ ਕੱਢ ਕੇ ਤੇ ਫਿਰ ਇਹ ਕੱਢਾਂ ਤੇ ਹਿੰਦੁਸਤਾਨ ਵਾਲੇ ਪਾਸੇ।